ਮੈਂ ਤਾਂ ਲੈਣੀ ਲਾਉਂਗਾ ਮਖੂ ਕੀ ਯਾਰ, ਜਦ
ਹਾਂ
ਉਹ ਕਰ ਲਾ ਚੌਵੀ ਹੈ
ਦੇਣੇ ਕਨਾ ਦੇਣੀ ਯਾਰ, ਮਖੂ ਦੇਣੇ ਕਨਾ ਦੇਣੀ ਹੈ।
ਜਾ ਓਏ।
ਛੱਬੀ ਛੁੱਬੀ ਦੀ ਪੁੱਛ ਰਿਹਾ, ਤੀਹ ਤੂੰ ਤਾਂ ਜ਼ਿਆਦੇ ਆ ਲੈਣਾ ਤੇਰਾ।
ਨਹੀਂ ਜ਼ਿਆਦਾ ਨਹੀਂ ਹੈਗਾ ਕਾਕਾ, ਮੈਂ ਲੈਣੀ ਨਹੀਂ ਬੱਕਰੀ, ਮੇਰਾ ਕੰਮ ਛੱਡਿਆ ਹੋਇਆ ਮਾਲ ਦਾ, ਬੱਕਰੀ ਉੱਪਰ ਹੀ ਲੈਣ ਦਾ। ਬੱਕਰੀ ਦਾ ਦੁੱਧ ਚਾਰ ਕਿਲੋ ਹੈ।
ਘੱਟ ਆਵੇ ਨਾ, ਤੀਹ ਤਾਂ ਜ਼ਿਆਦੇ ਆ। ਤੇਰੇ ਹਿਸਾਬ ਨਾਲ ਕਿੰਨੇ ਦੀ ਬਣੂਗੀ ਉਹ?
ਛੱਬੀ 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 ਦੀ ਪੁੱਛ ਲਾ।
ਹੈਂ
ਛੱਬੀ ਸਤਾਈ ਦੀ।
ਹਾਂ, ਇੱਧਰ ਮੰਗਰੀ ਖੜਾ।
ਚੱਲ ਇਹਦਾ ਲਾ ਕੇ ਦੇਖ ਤੂੰ, ਕੀ ਕਹਿੰਦਾ ਬੰਦਾ।
ਓਏ ਆਉਂਦਾ ਕਿ ਨਹੀਂ ਉਹ? ਉਰੇ ਆ ਯਾਰ, ਆ ਯਾਰ, ਉਰੇ ਆ ਬੱਤੋ ਆ, ਇੱਧਰ ਆ ਜਾ।
ਹਾਂ
ਇਧਰ ਆ
ਹਾਂ, ਦੱਸ ਦੱਸ।
ਲੈ ਸੌਦਾ ਆਪਣਾ ਕਰਮ ਜਦੋਂ ਹੋ ਗਿਆ, ਮੈਂ
ਚਾਚੇ ਕੋਲੇ ਆ।
ਹਾਂ, ਦੇਣੀ ਦੇਣਾ।
ਉਹਦੀ ਮਿਹਨਤ ਲਊਂਗਾ।
ਹਾਂ, ਉਹ ਦਲਾਲੀ ਹੈਗੀ ਹੈਗੀ, ਉਹ ਤਾਂ ਪਤਾ ਹੀ ਆ।
ਤਿੰਨ ਵਾਰਾਂ ਤੇਰੇ ਬੱਕਰੀ ਤੇ ਆ ਗਏ, ਰਾਹ ਦੇ ਦੇ ਵੀ ਕਿੱਥੇ ਬੱਕਰੀ ਦੇਣੀ ਆ ਹੁਣ, ਇੱਕ ਵਾਰਾਂ ਚ ਰਾਹ ਦੇ ਦੇ ਯਾਰ।
ਹਾਂ, ਤੇ
ਮੈਂ ਤੈਨੂੰ ਨਹੀਂ ਹਜ਼ਾਰ ਮੈਨੂੰ ਨਹੀਂ ਪਤਾ ਲੱਗਦਾ, ਹਜ਼ਾਰ ਹਜ਼ਾਰ ਜੋ
ਹਜ਼ਾਰ ਹੋਰ ਘੱਟ ਕਰ ਲਾ ਯਾਰ, ਇੰਨਾ ਕਿੰਨਾ ਕੁ ਯਾਰ। ਚੱਲ ਪੱਚੀ ਦੀ ਦੇ ਦੂੰਗਾ, ਇਦੋਂ ਘੱਟ ਨਹੀਂ।
ਹੈ
ਪੱਚੀ ਦੀ।
ਪੱਚੀ ਦਾ ਪਹਿਲਾਂ ਹੀ ਕਹਿਣਾ ਸੀ ਤੂੰ ਬਾਈ, ਤੂੰ ਹਿਸਾਬ ਨਾਲ ਕਹਿ, ਦੇਣ ਵਾਲੀ ਗੱਲ ਕਰਦੇ।
ਪੱਚੀ ਤੋਂ ਪਹਿਲੇ ਕਹਿੰਦੀ ਆ ਜੇ।
ਓਏ ਆ ਉਰੀ ਖੜਾ ਸੀ ਮੈਂ ਤੇ ਆ ਗਿਆ ਬੱਕਰੀ ਕੋਲੇ।
ਉਹ ਯਾਰ ਐਂ ਦੱਸ ਯਾਰ, ਬੱਕਰੀ ਦੋ ਤਿੰਨ ਵਾਰ ਆ ਗਏ,
ਹਾਂ, ਇਹ ਤਾਂ ਆਉਂਗੇ ਨਾ, ਉਹਨਾਂ ਤਾਂ ਪਊ ਜੇ ਲਵੇਂਗਾ।
ਇਹ ਕੋਈ ਟਾਈਮ ਹੁੰਦਾ ਹੈਗਾ।
ਹਾਂ ਹਾਂ, ਟਾਈਮ
ਦਸ
ਬੱਕਰੀ ਦਾ ਹੋਰ ਵੀ ਨਿਗਾਹ 'ਚ ਖੜੀ ਆ,
ਨੂੰ ਤਾਂ ਚੱਲ ਕੋਈ ਨਹੀਂ।
ਬੱਕਰੀ ਹੋਰ ਖੜੀ ਹੈਗੀ,
ਇਹਦਾ ਉਹ ਦਬਾ ਕੇ ਖੁਸ਼ ਆ।
ਮੈਂ ਤਾਂ ਇਹਨੂੰ ਇਹ ਉਹ ਬੱਕਰੀ ਕਿਹਾ ਸੀਗਾ, ਇਹ ਮੰਨਦੇ ਨਹੀਂ ਹੈਗੇ।
ਤੂੰ ਪਹਿਲਾਂ ਹਾਂ ਤੀਹ ਤੋਂ ਮੈਂ ਤਾਂ ਛੱਬੀ ਤੇ ਆ ਗਿਆ, ਹੁਣ ਪੱਚੀ ਤੇ ਆ ਗਿਆ, ਹੁਣ ਤੂੰ ਵੀ ਬਾਅਦ ਕੁਛ ਨਾ ਨਾ
ਛੱਬੀ ਤੋਂ ਇੱਕੀ ਦੀ ਬੱਕਰੀ ਦੇ ਯਾਰ, ਬਾਈ ਦੀ ਬੱਕਰੀ ਦੇ।
ਚੱਲ ਫਿਰ ਰਹਿਣ ਦੇ ਬਾਈ ਹੁਣ ਇਹਦੀ।
ਆ ਫੜ ਯਾਰ, ਤੱਦ ਦੀ ਬੱਕਰੀ ਵੇਚ ਤੇਈ ਹਜ਼ਾਰ ਦੀ।
ਨਾ, ਚੌਵੀ ਕਰ ਦੇ ਚੱਲ ਬਸ।
ਨਾ ਤੇਈ ਦੀ ਕਰਦੇ ਬਾਈ।
ਨਾ ਨਾ, ਚੌਵੀ ਕਰਦੇ, ਹੱਥ ਮੈਂ ਵੀ ਨਹੀਂ ਛੱਡਦਾ।
ਯਾਰ ਇੱਕ ਮਿੰਟ, ਉਹ ਮੈਂ ਕਿਹਦੀ ਜੇਬ ਚੋਂ ਕੱਢ ਲਾਂ?
ਨਾ ਕਰਤੀ ਬਸ ਇਹਨੇ ਚਾਚੇ ਨੇ ਜਿਹੜੀ ਕਰਤੀ।
ਵਧੀਆ ਰਹੇਗਾ,
ਨਾ ਨਾ ਨਾ,
ਇੱਕੀ ਇਹ ਕਿਹਾ ਦੀ ਬਾਈ ਨੂੰ।
ਵਧੀਆ ਰਹੇਗਾ,
ਹਾਂ
ਚੌਵੀ ਦੀ ਕਰਦੇ।
ਟਾਈਮ ਨਾਲ ਵਧੀਆ ਰਹੇਗਾ।
ਨਾ ਨਾ, ਫੇਰ ਕੋਈ ਗੱਲ ਨਹੀਂ, ਵਧੇ ਵਧੇ ਕੋਈ ਚੱਕਰ ਨਹੀਂ, ਇਹਦਾ ਕੋਈ ਉਹ ਨਹੀਂ।
ਨਾ ਫੜ,
ਪੰਜ ਸੌ ਰੁਪਏ। ਨਾ ਨਾ, ਕਿੰਨੇ ਦੀ?
ਤੈਨੂੰ ਕਹਿੰਦਾ ਵੀ ਬਾਈ ਲਾ ਦੀ ਤੇਈ
ਤੇ ਹੀ ਲਾਇਆ ਦੀ ਚਾਚੇ ਨੇ।
ਤੇਈ ਲਾਇਆ ਤੇ ਮੈਂ ਚੌਵੀ ਚੌਵੀ ਦੀ ਕਰਦੇ, ਪੰਜ ਸੌ ਤੈਨੂੰ ਵੀ ਵਿੱਚੋਂ
ਸਾਢੇ ਤੇਈ ਦੀ ਹੋ ਗਈ ਯਾਰ। ਨਾ ਨਾ
ਨਾ ਨਾ
ਤੇਰਾ ਹਾਂ,
ਮੈਂ ਤਾਂ ਲੈਣੀ ਲਾਉਂਗਾ ਮਖੂ ਕੀ ਯਾਰ, ਜਦ
ਹਾਂ
ਉਹ ਕਰ ਲਾ ਚੌਵੀ ਹੈ।
ਦੇਣੇ ਕਨਾ ਦੇਣੀ ਯਾਰ, ਮਖੂ ਦੇਣੇ ਕਨਾ ਦੇਣੀ ਹੈ, ਦੇਣੀ ਕਨਾ ਦੇਣੀ ਹੈ।
ਜਾ ਓਏ, ਠੀਕ ਆ।
ਲਓ ਦੋ ਦੋ ਜੀ ਇਹਨੂੰ ਪੈਸੇ ਦੋ। ਹਾਂ ਤੇਈ ਹਜ਼ਾਰ ਤੇਰੇ ਬੱਲੇ ਪਊ ਯਾਰ, ਇਹਨਾਂ ਦੇ ਲਊ ਬਾਈਆਂ ਤੋਂ, ਮੇਰਾ ਹਾਲਤ ਤੈਨੂੰ ਖੋਣਾ ਕਹਿੰਦਾ ਤੁਹਾਨੂੰ।
ਹੂੰ,
ਆਹ ਨੋਟ ਨਾ ਕਰਦੇ,
ਆ ਫੜ,
ਇਹਦੇ ਪੱਤਾ ਦੇ ਦੂਜੇ ਪੈਸੇ ਲੈ ਲੈ।
ਇੱਕ
ਦੋ
ਬੱਚੇ ਬੱਚੇ ਕੱਢ ਬਾਈ ਲਾ ਲਵੇ।
ਤਿੰਨ
ਤਿੰਨ
ਧਾਰਾਂ ਧੂਰਾਂ ਮਾਰ ਲਓ ਪਹਿਲਾਂ ਰੁਪਈਏ
ਹਾਂ ਬਾਈ ਹਾਂ
ਚਾਰ
ਫਿਰ ਟਾਉਣ ਨਾਲ ਨਾ।
ਹਾਂ, ਇੱਕ ਮਿੰਟ ਚਾਚਾ ਚੈੱਕ
ਪੰਜ
ਪੰਜ
ਕਰ।
ਛੇ
ਛੇ ਸੱਤ
ਸੱਤ
ਅੱਠ
ਨੌ ਦਸ
ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ
ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਅਠਾਰਾਂ ਵੀਹ ਇੱਕੀ
ਵੀਹ ਇੱਕੀ ਬਾਈ
ਬਾਈ ਤੇਈ।
ਤੇਈ। ਲੈ ਬਾਈ ਆਦੇ ਖਰੇ ਕਰ ਲਾ ਬਾਈ ਹੁਣ ਖੋਟਾ ਮੱਠਾ।
ਹਾਂ ਹੁਣ ਬਾਈ ਗੱਲਾਂ ਗੱਲਾਂ ਗੱਲਾਂ
ਮੈਂ ਕਰ ਲਈ ਮਾੜਾ ਚੈੱਕ ਬਾਈ। ਕਰ ਲੈ ਚਾਚਾ ਬਾਹਰ ਮੜੀ।
ਹੁਣ ਪੀ ਕੇ ਦੇਖਦੇ ਹਾਂ ਦੁੱਧ।
ਹੁਣ ਤਾਂ ਠੀਕ ਹੈ। ਹੂੰ ਦੁੱਧ ਨੂੰ ਬੱਕਰੀ ਠੀਕ ਆ, ਮੇਣ ਜਗਾਏ ਹੋਏ ਨੇ ਤੇ ਗੌਰ ਨਹੀਂ ਕਰਦੇ।
ਆ ਪਾ ਦੀ ਬਾਈ ਦੇਖ।
ਐਖੜਾ ਵਾਲਾ ਤਾਂ ਯਾਰ ਫਾਇਦਾ ਕੀ ਆ, ਦੂਜੇ ਦਿਨ ਲੋਟ ਨਹੀਂ ਆਉਂਦੀ ਵਾਪਸ ਦੀ।
ਪਾਉ ਪਾਉ, ਇੱਕ ਮਿੰਟ, ਮੈਂ ਮੈਂ ਬਣਾ ਲਾ ਦੇਣਾ।
ਆ ਮੇਣਾ ਕਰੀ
ਕਰੀ ਮੈਂ ਬਣਾ।
ਮੇਰੇ ਰੱਜੇ ਨਹੀਂ ਮੇਮਣੇ
ਰੱਜੇ ਹੋਏ ਨੇ।
ਆਦੇ ਖਰੇ ਕਰ ਲਾ ਬਈ, ਫਿਰ ਕਹੇਗਾ ਸਾਡੇ ਘੱਟ ਨੇ, ਸਾਡੇ ਵੱਧ ਨੇ। ਕਹੋ ਵੀ ਘਰੇ ਜਾ ਕੇ ਤੂੰ ਕਦੇ ਵੀਹ ਦੱਸੀ ਜਾਵੇਂ।
ਮਿੱਠੂ, ਆ ਦੇਖ ਲੈ ਕਿ ਬੱਕਰੀ ਹੁਣ ਖੜੀ ਆ ਜਮਾ।
ਇਹਦਾ ਹੁਣ ਪ- ਕੋਈ ਛੋਟਾ ਦਾ ਲਾਂਭਾ ਕੋਈ ਨਹੀਂ।
ਨਾ ਨਾ, ਅਸੀਂ ਹੁਣ ਪਾ ਕੇ ਦੇਖਣੀ, ਕੋਈ ਚੱਕਰ ਹੀ ਨਹੀਂ।
ਪਾਸ ਕਰ ਲਈ ਬੱਕਰੀ, ਕੋਈ ਚੱਕਰ ਨਹੀਂ।
ਨਾ ਨਾ, ਤਸੱਲੀ ਜ਼ਰੂਰੀ।
ਹੋ ਗਿਆ ਜੀ, ਲੱਖ ਨੇ ਉਹਦਾ ਮੋੜ ਦੇ।